ਨਰਿੰਦਰ ਮੋਦੀ ਦੇ ਲਗਾਤਾਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੇ ਸ਼ਹਿਰ ਬਠਿੰਡਾ ਦੇ ਵਰਕਰਾਂ ਵੱਲੋਂ ਲੱਡੂ ਵੰਡ ਕੇ ਜਸ਼ਨ ਮਨਾਇਆ ਗਿਆ ਤੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਗਈਆਂ ਮਾਤਾ ਜੀ ਜੈ ਭਾਰਤ ਮਾਤਾ ਜੀ ਜੈ ਨਰਿੰਦਰ ਭਾਈਪੁੱਤ ਜੈ ਹਾਂ ਪਰਮ ਚੰਤਰੀ ਜੈ ਹਾਂ ਭਾਰਤ ਯੁਗ ਚੰਤਰੀ ਜੈ ਹਾਂ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਤੁਹਾਡਾ ਸਾਰਿਆਂ ਦਾ ਜਿਹੜਾ ਮੀਡੀਆ ਨਾਲ ਜੁੜੇ ਹੋਏ ਹੋ ਅੱਜ ਭਾਰਤ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਕੇ ਇਤਿਹਾਸ ਰਚਿਆ ਤੇ ਬਹੁਤ ਹੀ ਮਜ਼ਬੂਤ ਜਿਹੜੀ ਕੈਬਨਿਟ ਬਣਾਈ ਹੈ ਔਰ ਜਿਹੜੇ ਲੋਕਾਂ ਦੇ ਖਾਤਸ਼ੇ ਪਰਮ ਭਲੇਖੇ ਉਹ ਸਾਰੇ ਦੂਰ ਕੀਤੇ ਆ ਤੇ ਮੈਂ ਵਧਾਈ ਦੇਣਾ ਕਾਮਨਾ ਕਰਦਾ ਕਿ ਪ੍ਰਮਾਤਮਾ ਉਹਨਾਂ ਤੇ ਮਿਹਰ ਪਰਿਆ ਹੱਥ ਰੱਖਣ ਇਹ ਜਿਹੜਾ ਤੀਸਰਾ ਟਨਿਓਰ ਹੈ ਜਿਹੜੀਆਂ ਰਹਿ ਗਈਆਂ ਕਮੀਆਂ ਬਹੁਤ ਕੰਮ ਕੀਤੇ ਆ ਔਰ ਜੋ ਕੁਝ ਕਰਨਾ ਬਾਕੀ ਹੈ ਉਹ ਸਾਰਾ ਕੁਝ ਕੰਪਲੀਟ ਕਰਨਗੇ ਦੇਸ਼ ਨੂੰ ਸੁਪਰ ਪਾਵਰ ਬਣਾਉਣ ਵੱਲ ਲੈ ਕੇ ਜਾਣਗੇ ਨਾਲ ਮੈਂ ਜਿੱਥੇ ਵਧਾਈ ਦੇਣਾ ਹੈ ਧੰਨਵਾਦ ਕਰਦਾ ਹਾਂ ਨਾਲ ਧੰਨਵਾਦ ਕਰਦਾ ਹਾਂ ਕਿ ਰਮਨਜੀਤ ਬਿੱਟੂ ਜਿਨ੍ਹਾਂ ਦੇ ਦਾਦਾ ਜੀ ਨੇ ਅੱਤਵਾਦ ਦੇ ਖਿਲਾਫ ਇੱਕ ਵੱਡੀ ਲੜਾਈ ਲੜਦਿਆਂ ਹੋਇਆ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਆਇਆ ਸੀ ਉਸ ਸ਼ਹੀਦ ਪਰਿਵਾਰ ਦੇ ਵਿੱਚੋਂ ਹਾਰਨ ਦੇ ਬਾਵਜੂਦ ਰਮਨੀਤ ਮਿੱਟੂ ਨੂੰ ਮੰਤਰੀ ਬਣਾ ਕੇ ਇੱਕ ਪੰਜਾਬ ਦਾ ਬਹੁਤ ਵੱਡਾ ਮਾਣ ਰੱਖਿਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਮੈਂ ਕਹਿ ਸਕਦਾ ਕਿ ਇਹ ਲਾਲ ਬਹੁਤ ਵੱਡਾ ਜਿਹੜਾ ਪਹਿਲਾ ਪੰਜਾਬ ਹੁਣ ਉਹ ਪੁੱਲ ਦਾ ਰੂਪ ਵਰ ਕੇ ਭਾਰਤੀ ਜਨਤਾ ਪਾਰਟੀ ਨੂੰ ਜਿੱਥੇ ਮਜਬੂਤ ਕਰਨ ਲਈ ਔਰ ਨਾਲ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਪੰਜਾਬ ਦੇ ਚ ਲੈ ਕੇ ਆਉਣਗੇ ਉਹਦਾ ਵੀ ਅਚ ਜੀ ਸਰ ਕਿਸ ਤਰ੍ਹਾਂ ਖੁਸ਼ੀ ਮਨਾਈ ਦੀ ਬਹੁਤ ਵਧੀਆ ਖੁਸ਼ੀ ਮਨਾਈ ਗਈ ਹੈ ਜੀ ਅਸੀਂ ਬਟੰਡਾ ਦੇ ਵਿੱਚੋਂ ਲੀਡ ਕੀਤਾ ਇਹਦੀ ਵੀ ਖੁਸ਼ੀ ਮਨਾਈ ਗਈ ਹੈ ਪਹਿਲੇ ਨੰਬਰ ਤੇ ਆਏ ਆ ਔਰ ਅਕਾਲੀ ਦਲ ਨੂੰ ਪਿਛਾੜਿਆ ਹੈ ਔਰ ਜਿਹੜੀ ਰਵਾਇਤੀ ਸੀਟ ਸੀ ਉਹਨਾਂ ਦਾ ਘੜ ਤੋੜਿਆ ਔਰ ਪਿਛਲੀ ਵਾਰੀ ਮੈਂ ਜਦੋਂ ਅਕਾਲੀ ਦਲ ਦੇ ਵਿੱਚ ਸੀ ਉਦੋਂ ਅਸੀਂ ਬਟੰਡਾ ਤੋਂ ਜਿੱਤ ਪ੍ਰਾਪਤ ਕੀਤੀ ਸੀ ਇੱਕ ਦੀ ਅਸੀਂ ਭਾਰਤੀ ਜਨਤਾ ਪਾਰਟੀ ਨੇ ਵਰਕਰਾਂ ਦੇ ਸਾਰੇ ਤੇ ਵਰਕਰਾਂ ਦੀ ਮਿਹਨਤ ਤੇ ਕੋਸ਼ਿਸ਼ ਦਾ ਅਸੀਂ ਜਿੱਤ ਪ੍ਰਾਪਤ ਅੱਜ ਪੰਜਾਬ ਵਿੱਚੋਂ ਲਗਾਤਾਰ ਬੀਜੇਪੀ ਦਾ ਨਾਅਰਾ ਪਤਾ ਜਾ ਰਿਹਾ ਹੈ ਦੇਖੋ ਪਹਿਲੀ ਵਾਰੀ ਇਹ ਖੁਸ਼ੀ ਹੋਈ ਹੈ ਕਿ ਮੇਰੇ ਕੋਲ ਜਿਲ੍ਹਾ ਅਰਬਨ ਹੈ ਜਿਲ੍ਹਾ ਅਰਬਨ ਦੇ ਵਿੱਚ ਤਿੰਨ ਕੰਸਟੀਟੂਐਂਸੀ ਪੈਦੀਆਂ ਬਠਿੰਡਾ ਅਰਬਨ ਬਠਿੰਡਾ ਦਿਹਾਤੀ ਤੇ ਪੁੱਛੋ ਹਰ ਪਿੰਡ ਦੇ ਵਿੱਚ ਸਾਡੇ ਬੂਥ ਲੱਗੇ ਆ ਹਰ ਪਿੰਡ ਦੇ ਵਿੱਚ ਸਾਨੂੰ ਵੋਟ ਪਈ ਹੈ ਤਾਂ ਮੈਂ ਕਹਿ ਸਕਦਾ ਕਿ ਬੀਜ ਦਾ ਭਾਰਤ ਜਾਂਦਾ ਪਾਰਟੀ ਦਾ ਬੀਜਿਆ ਗਿਆ ਸਿਤਾਈ ਦੇ ਵਿੱਚ ਅਸੀਂ ਫਸਲ ਕੱਟਣੀ ਹੈ ਅ ਸਰਕਾਰ ਬਣਾ ਕੇ ਅਸੀਂ ਉਹ ਵੋਟਾਂ ਦੀ ਫਸਲ ਕੱਟ ਕੇ ਸਗਣਾ ਬਹੁਤ ਸ਼ਹਿਰ ਵਿੱਚ ਚਰਚਾਾਂਵਾਂ ਚੱਲ ਰਹੀਆਂ ਹਨ ਜਨਮ ਜੀ ਜੀਐਸਟੀ ਵਾਏ ਵਾਏ ਕੈਂਡੀਡੇਟਾ ਕਮਜ਼ੋਰ ਦਿੱਤਾ ਕਿਆ ਜੇ ਉਹਦੀ ਜਗ੍ਹਾ ਸੁਖ ਸਿੰਘ ਜਨ ਨਾਲ ਨੂੰ ਪੇਟੀ ਦਿੱਤੀ ਜਾਂਦੀ ਤਾਂ ਜਾਂ ਜਿੱਤ ਸਕਦੀ ਜਾਂ ਬਹੁਤ ਵੱਡੇ ਲੈਵਲ ਤੇ ਲੀਡ ਦਿੱਤੀ ਜਾਂ ਸਕਦੀ ਦੇਖੋ ਇਹ ਜਿਹੜਾ ਲੋਕਾਂ ਦਾ ਮੰਨਣਾ ਹੈਗਾ ਭਾਰਤੀ ਜਨਤਾ ਪਾਰਟੀ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੀ ਬਹੁਤ ਸੋਚ ਸਮਝ ਕੇ ਫੈਸਲਾ ਲੈਂਦੀ ਹੈ ਉਹ ਫੈਸਲਾ ਜਿਹੜਾ ਲੈਣਾ ਹੈ ਉਹਦੇ ਵਿੱਚ ਬਿਹਤਰੀ ਹੋਏਗੀ ਔਰ ਬਿਹਤਰ ਕੈਂਡੀਡੇਟ ਸਮਝਦਾ ਉਹਦੇ ਵਿੱਚ ਅਸੀਂ ਕੋਈ ਕਮੀ ਮਹਿਸੂਸ ਨਹੀਂ ਕਰਦੇ ਔਰ ਮੈਂ ਕਹਿ ਸਕਦਾ ਕਿ ਸਾਡਾ ਬੋਰਡ ਗਰਾਫ ਬਹੁਤ ਅੱਛਾ ਵਜੇ ਚਰਚਾ ਰੋਕਾਂ ਦੇ ਵਿੱਚ ਵੀ ਹੱਥ ਸਿਮਰਤਵਾਦ ਦੇਣਾ ਕਿੰਨਾ ਕਿਤੇ ਸਮਝਦਾ ਕੀਤਾ ਗਿਆ ਹੈ ਦੇਖੋ ਇਹ ਜਿਹੜੀਆਂ ਇਹ ਗੱਲਾਂ ਕਰਨ ਦੀਆਂ ਨਹੀਂਆਂ ਗੱਲਾਂ ਨਹੀਂ ਕਰਨੀਆਂ ਦੀਆਂ ਅਸੀਂ ਜਿਹੜੀ ਇਹ ਗੱਲ ਬਿਲਕੁਲ ਵੀ ਕੋਈ ਸਮਝੋਤਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦਾ ਸਟੇਕ ਲੱਗਿਆ ਹੋਇਆ ਹੈ ਭਾਰਤੀ ਜਨਤਾ ਪਾਰਟੀ ਆਪ ਦੇ ਮਜ਼ਬੂਤ ਤੇ ਖੜੀ ਹੋ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਪਛਾੜਿਆ ਹੈ ਅਕਾਲੀ ਦਲ ਦਾ ਤੁਰਪ 13% ਵੋਟ ਸ਼ੇਅਰ ਰਿਹਾ ਔਰ ਭਾਰਤੀ ਜਨਤਾ ਪਾਰਟੀ ਦਾ 18.5% ਵੋਟ ਸ਼ੇਅਰ ਰਿਹਾ ਇੱਕ ਬਹੁਤ ਹੀ ਵੱਡੀ ਇੱਕ ਮੈਂ ਕਹਿ ਸਕਦਾ ਕਿ ਉਪਲਬਧੀ ਹੈ ਪਹਿਲੀ ਵਾਰੀ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ ਸਿੰਘਾ ਸਾਹਿਬ ਪੰਜ ਸੀਟਾਂ ਖਾਲੀ ਹੋਈਆਂ ਪੰਜਾਬ ਤੋਂ ਕਿਵੇਂ ਦੇਖ ਜਾਈਏ ਕਿ ਇਸ ਤਰ੍ਹਾਂ ਦੀ ਪਰਫਾਰਮੈਂਸ ਪਰਫਾਰਮੈਂਸ ਰਹਿਣ ਵਾਲੀ ਹੈ ਦੇਖੋ ਜਿਹੜੀ ਮੌਜੂਦਾ ਸਰਕਾਰ ਹੈ ਮੌਜੂਦਾ ਸਰਕਾਰ ਫੇਲ ਹੋ ਚੁੱਕੀ ਹੈ ਔਰ ਆਉਣ ਵਾਲੀ ਜਿਹੜੀਆਂ 5 ਸੀਟਾਂ ਅਸੀਂ ਬਾਈ ਇਲੈਕਸ਼ਨ ਲੜਾਂਗੇ ਭਾਰਤੀ ਜਨਤਾ ਪਾਰਟੀ ਬਹੁਤ ਵਿੱਤਰ ਪ੍ਰਦਰਸ਼ਨ ਅ세 ਕਰੇਗੀ ਬਠਿੰਡਾ ਸ਼ਹਿਰ ਵਿੱਚ ਜਿਵੇਂ ਫਾਦਲਾ ਦਾ ਇੱਕ ਤਰ੍ਹਾਂ ਦਾ गढ़ ਬਣਾਈ ਜਾਂਦਾ ਸੀ ਹੁਣਾ ਬੀਜੇਪੀ ਦੀ ਸਰਕਾਰ ਬਣੀ ਆ ਇਹਦੇ ਵਾਸਤੇ ਕੋ ਵਿਸ਼ੇਸ਼ ਤੌਰ ਤੇ ਪੈਕੇਜ ਜਾਂ ਕੋਈ ਕੋਈ ਇੰਡਸਟਰੀਆਂ ਅੰਕ ਕੋਸ਼ਿਸ਼ ਕੀਤੀ ਹੈ ਦੇਖੋ ਹਮੇਸ਼ਾ ਹੀ ਜਿਉਂਦੇ ਮੋਦੀ ਸਰਕਾਰ ਪਿਛਲੇ 10 ਸਾਲਾਂ ਤੋਂ ਬਣੀ ਆ ਤਾਂ ਜਿੰਨਾ ਇਨਫਰਾਸਟ੍ਰਕਚਰ ਬਿਹੰਦ ਨੂੰ ਮਿਲਿਆ ਸੱਤ ਹਾਈਵੇ ਬਿਹੰਦ ਦੇ ਵੀਜੀ ਕ੍ਰਾਸ ਕਰਦੇ ਆ ਜਾਂ ਇਹ ਸਰਕਾਰ ਦੇ ਲਾਇਕੀ ਕਰਨਾਂ ਤੇ ਪੈਂਡਿੰਗ ਹੈ ਸੱਤ ਹਾਈਵੇ ਮਿਲਣਾ ਮੈਂ ਕਹਿ ਸਕਦਾ ਕਿ ਕੋਈ ਬਹੁਤ ਵੱਡੀ ਛੋਟੀ ਇੰਡਸਟਰੀ ਨਹੀਂ ਬਹੁਤ ਵੱਡੀ ਇੰਡਸਟਰੀ ਹੈ ਬਹੁਤ ਲੋਕਾਂ ਨੂੰ ਰੋਜ਼ਗਾਰ ਮਿਲਣਾ ਉਹਦੇ ਨਾਲ ਏਮਜ ਵਰਗੇ ਹਸਪਤਾਲ ਔਰ ਨਾਲ ਸੈਂਟਰਲ ਯੂਨੀਵਰਸਿਟੀ ਲੈ ਕੇ ਇੱਕ ਪਛੜੇ ਹੋਏ ਇਲਾਕੇ ਨੂੰ ਬਹੁਤ ਅੱਗੇ ਲੈ ਕੇ ਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਆਉਣ ਵਾਲੇ ਟਾਈਮ ਇਸ ਪੀੜ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਪੰਜਾਬ ਨੂੰ ਪਹਿਲ ਦੇ ਕੇ ਇਸ ਏਰੀਆ ਦੀ ਗਰੋਥ ਵੱਲ ਧਿਆਨ ਦੇਗੀ ਅਸੀਂ ਇਹਦੇ ਵੇਲੇ ਸੈਂਟਰ ਦੇ ਨਾਲ ਹਮੇਸ਼ਾ ਰابطਤ ਰਹਿਣਾ ਹਰਸ਼ਮਿਰਦ ਬਾਦਲ ਕਹਿੰਦੇ ਵੀ ਹੁਣ ਚਾਸਪਾ ਅਸੀਂ ਦੇਖਿਆ ਆਂਦਾ ਜਦੋਂ ਹਰਸ਼ਮਿਰਦ ਬਾਦਲ ਨੇ ਕੈਬਨਿਟ ਤੋਂ ਬਾਹਰ ਨਿਕਲੀ ਆ ਕਿਹੜਾ ਪ੍ਰੋਜੈਕਟ ਲੈ ਕੇ ਆਂਦਾ ਇਹ ਮੋਦੀ ਸਰਕਾਰ ਦਾ ਹਰਸ਼ਮਿਰਦ ਬਾਦਲ ਜਦੋਂ ਸਰਕਾਰ ਬਣਿਆ ਸੀ ਉਸ ਵਾਰ ਤੁਸੀਂ ਵੀ ਆਪਦੇ ਵੀਡੀਓ ਚ ਕੱਢ ਲਿਓ ਉਹ ਤੋਂ ਮੋਦੀ ਦਾ ਵਾਰ-ਵਾਰ ਤਨਬਾਤ ਕਰਦੇ ਸੀ ਠੀਕ ਹੈ ਔਰ ਮੋਦੀ ਸਰਕਾਰ ਦੇ ਵਿੱਚ ਹੀ ਉਹ ਸੀ ਕੋਈ ਕਿਸੇ ਹੋਰ ਇਹਨਾਂ ਦੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਉਸ ਟਾਈਮ ਦੇ ਉੱਤੇ ਜਦੋਂ ਐਮਐਸ ਬਣਿਆ ਉਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਸੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਕਾਰਨ ਇਹ ਜਿਹੜਾ ਹੈਗਾ ਐਮਐਸ ਅਸਵਾਲ ਮਿਲਿਆ ਹੈ ਉਹਦੇ ਵਿੱਚ ਬਿਨਾਂ ਗੱਲ ਤੋਂ ਕ੍ਰੈਡਿਟ ਲੈਣਾ ਮੇਰਾ ਖਿਆਲ ਹੈ ਕੋਈ ਵੱਡੀ ਚੰਗੀ ਗੱਲ ਨਹੀਂ ਹੈ ਕਿਉਂਕਿ ਲੀਡਰਾਂ ਨੂੰ ਆਪਦੇ ਉਹਦੇ ਵਿੱਚ ਰਹਿਣਾ ਚਾਹੀਦਾ ਹੈ ਔਰ ਲੋਕ ਸਭ ਜਨਤਾ ਸਭ ਕੁਝ ਜਾਣਦੀ ਹੈ ਜਨਤਾ ਨੂੰ ਸਭ ਪਤਾ ਹੈ ਕਿਨੇ ਦਿੰਦਾ ਹੈ ਉਹ ਸਿਰਫ ਆਪ ਦੇ ਆਪ ਨੂੰ ਇੱਕ ਲੋਕਾਂ ਦੇ ਅੱਗੇ ਐਕਸਪੋਜ਼ ਕਰਨੇ